Gaddi ditti yeshu ne Asin Bandagi te lai ke janne han। ਬਹੁਤ ਪਿਆਰਾ ਗੀਤ ਵਾ। ਕੁਛ ਮੇਰੇ ਵੀਰ ਭਰਾ ਮਜ਼ਾਕ ਉਡਾ ਰਹੇ ਆ ਇਸ ਗੀਤ ਦਾ।
ਗੱਡੀ ਦੇਤੀ ਯਿਸੂ ਨੇ, ਅਸੀਂ ਬੰਦਗੀ ਤੇ ਲੈ ਕੇ ਜਾਂਦੇ ਆਂ। ਗੱਡੀ ਦੇਤੀ ਯਿਸੂ ਨੇ, ਅਸੀਂ ਬੰਦਗੀ ਤੇ ਲੈ ਕੇ ਜਾਂਦੇ ਆਂ। ਗੱਡੀ ਦੇਤੀ ਯਿਸੂ ਨੇ, ਅਸੀਂ ਬੰਦਗੀ ਤੇ ਲੈ ਕੇ।
ਉਹਨੇ ਉਹ ਗੀਤ ਗਾਇਆ ਹੋਇਆ ਕਿ ਗੱਡੀ ਦੇਤੀ ਯਿਸੂ ਨੇ, ਅਸੀਂ ਬੰਦਗੀ ਤੇ ਲੈ ਕੇ ਜਾਂਦੇ ਹਾਂ। ਉਸ ਪਰਮਾਤਮਾ ਦਾ ਬਹੁਤ ਸਾਰਾ ਸਤਿਕਾਰ, ਮੈਂ ਬਹੁਤ ਸਾਰਾ ਸਤਿਕਾਰ ਕਰਦਾ, ਪਰ ਸਾਡੇ ਕੁਝ ਲੋਕਾਂ ਨੇ ਪੱਗਾਂ ਸਿਰਾਂ ਤੇ ਬੰਨੀਆਂ ਤੇ ਉਸ ਚੀਜ਼ ਦਾ ਮਜ਼ਾਕ ਬਣਾਈ ਜਾਂਦੇ ਆ। ਸਹੀ ਗੱਲ ਆ, ਪਰ ਜਦੋਂ ਸਾਡਾ ਕੋਈ ਮਜ਼ਾਕ ਬਣਾਉਂਦਾ ਫਿਰ ਅਸੀਂ ਚੀਕ ਮਾਰਦੇ ਆ ਬਾਬਾ ਜੀ। ਚਾਹੇ ਅਸੀਂ ਉਹਨੂੰ ਮੰਨਦੇ ਆ ਚਾਹੇ ਨਹੀਂ ਮੰਨਦੇ, ਸਤਿਕਾਰ ਇੱਕ ਪੀਰ ਫਕੀਰ ਦਾ ਵੀ ਉਹਨਾਂ, ਸਤਿਕਾਰ ਉਸ ਈਸਾਈ ਧਰਮ ਦਾ ਵੀ ਉਹਨਾਂ, ਸਤਿਕਾਰ ਰਾਮ ਜੀ ਦਾ ਵੀ, ਕ੍ਰਿਸ਼ਨ ਜੀ ਦਾ ਵੀ ਉਹਨਾਂ। ਇਹ ਨਹੀਂ ਕਿ ਕੇਸ ਰੱਖ ਲਈ, ਪੱਗ ਬੰਨ੍ਹ ਲਈ ਤੇ ਆਪਾਂ ਕਿਸੇ ਬੰਦੇ ਨੂੰ ਜਾ ਕੇ ਕਿਸੇ ਦੇ ਧਰਮ ਨੂੰ ਟਾਰਗੇਟ ਕਰੀਏ। ਭਾਈ ਜਦੋਂ ਫਿਰ ਅਗਲਾ ਸਾਡੇ ਨੂੰ ਕਰਦਾ, ਫਿਰ ਚੀਕ ਕਿਉਂ ਮਾਰਦੇ ਹੋ? ਫਿਰ ਬਰਦਾਸ਼ਤ ਕਰੋ।